ਵੇ ਬੰਤਿਆ ਵੇ, ਤੈਨੂੰ ਸਰਕਾਰ ਚਲਾਉਣੀ ਨੀ ਆਈ ਵੇ, ਤੂੰ ਤਾਂ ਕਰਤੀ ਜੱਗ ਹਸਾਈ ਵੇ। ਚੁਟਕਲਿਆਂ ਨਾਲ ਨੀ ਜਾਣੀ ਤੈਥੋਂ ਸਰਕਾਰ ਚਲਾਈ ਵੇ, ਹੁਣ ਤਾਂ ਹੋ ਗਈ ਤੈਥੋਂ ਲੋਕਾਂ ਦੀ ਰਸਵਾਈ ਵੇ।
ਉਹ ਅਸੀਂ ਝਾੜੂ ਫੇਰਤਾ ਸੋਡੀ ਪਾਰਟੀ ਤੇ, ਕੱਢਦਾ ਜਲੂਸ ਸੋਡਾ ਦੁਨੀਆ 'ਚ, ਜ਼ਮਾਨਤ ਜ਼ਬਤ ਕਰਾਤੀ ਸਾਰੇ ਟੱਬਰ ਦੀ, ਹੁਣ ਮੱਚਦੇ ਹੋ ਤੁਸੀਂ ਮੇਰੀ ਚੜ੍ਹਾਈ ਤੇ।
ਓ ਐਤਕੀ ਦੋ ਹਜ਼ਾਰ ਚੌਵੀ ਚ ਮੋਦੀ ਨਾਲ ਮਿਲ ਕੇ ਤੇਰੇ ਤੇ ਕਰਾਂਗੇ ਚੜ੍ਹਾਈ ਵੇ। ਸੀਟਾਂ ਤੇਰਾਂ ਦੀਆਂ ਤੇਰਾਂ ਲੋਕ ਸਭਾ ਦੀਆਂ ਕੱਢ ਕੇ ਕਰਾਂਗੇ ਤੁਹਾਡੀ ਜੱਗ ਹਸਾਈ ਵੇ।
ਨਾ ਨਾ, ਦੇਖੋ ਨਾ ਸੁਪਨੇ ਤੁਸੀਂ ਵੱਡੇ ਵੱਡੇ ਜੀ, ਤੁਸੀਂ ਲੋਕਾਂ ਨੇ ਪਿੰਡਾਂ ਚੋਂ ਕੱਢੇ ਜੀ। ਸਾਡੇ ਝਾੜੂ ਦਾ ਚੱਲ ਗਿਆ ਜ਼ੋਰ ਹੈ, ਸਾਡੀ ਟੁੱਟ ਗਈ ਤੱਕੜੀ ਤੇ ਖਿੰਡ ਗਏ ਵੱਟੇ ਜੀ।